ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਭਾਣੇ ਚ ਆਉਂਦੀ ਹੈ। ਆਸ-ਪਾਸ ਢੁੱਡੀ, ਚਮੇਲੀ ਇਹ ਦੇ ਪਿੰਡ ਰਹਿ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਨਾਲ ਦੋ ਜਰਸੀ ਨਸਲ ਦੇ ਵਿੱਚ ਪੈਂਦੀਆਂ ਦੋ ਵੱਛੀਆਂ, ਦੋ ਵਹਿੜਾਂ ਵੀ ਵਿਕਰੀ ਵਾਲੀਆਂ ਮੌਜੂਦ ਹੈ। ਇਹਨਾਂ ਸੰਬੰਧੀ ਵੀ ਗੱਲਬਾਤ ਕਰਾਂਗੇ, ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਤੁਸੀਂ ਆਪਦੀ ਇੱਛਾ ਨਾਲ, ਆਪਦੀ ਸਮਝ ਨਾਲ ਖਰੀਦਣਾ ਹੁੰਦਾ। ਨੰਬਰ ਸਿੱਧਾ ਮਾਲਕ ਦਾ ਸਕਰੀਨ ਉੱਤੇ ਚੱਲਦਾ ਹੈ, ਗੱਲਬਾਤ ਸਿੱਧੀ ਤੁਹਾਡੀ ਬਾਈ ਨਾਲ ਹੋਊਗੀ। ਸੋ ਆਓ ਸ਼ੁਰੂਆਤ ਕਰੀਏ ਦੋ ਸੂਈਆਂ ਸਵਾਈਆਂ ਗਾਵਾਂ ਜਾਂ ਵਹਿੜਾਂ ਤੋਂ, ਉਦੋਂ ਬਾਅਦ ਚ ਵਹਿੜਾਂ ਵੱਛੀਆਂ ਜਿਹੜੀਆਂ ਹੀਫਰ ਹੈ ਉਹ ਤੁਹਾਨੂੰ ਲਾਸਟ ਉੱਤੇ ਦਿਖਾ ਦਿਆਂਗੇ। ਮਿਲਦੇ ਹਾਂ ਬਾਈ ਨੂੰ। ਜਸਵੰਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਅੱਜ ਚਾਰ ਨਗ ਆਪਾਂ ਦਿਖਾ ਰਹੇ ਹਾਂ ਬਾਈ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ, ਕਦੋਂ ਸੂਈ ਹੈ?
ਇਹ ਪਹਿਲਾ ਸੂਆ ਤੇ ਓਰੀਜਨਲ ਦੋ ਦੰਦ ਆ ਬਾਈ।
ਠੀਕ ਹੈ।
ਅੱਜ ਇਹਨੂੰ ਅਠਾਰਵਾਂ ਦਿਨ ਆ।
ਹੂੰ
ਇਹ ਆਪਾਂ ਸਤਾਰਾਂ ਪਲੱਸ ਦੁੱਧ ਚੋ ਕੇ ਲਈ ਸੀ, ਇਸ ਟਾਈਮ ਥੋੜਾ ਜੀ ਨਹੀਂ ਲਾਇਆ ਤੇ ਹੁਣ ਪੰਦਰਾਂ ਕਿਲੋ ਐਨ ਤੋੜਵਾਂ ਦੁੱਧ ਹੈਗਾ ਸਾਡੇ।
ਪੰਦਰਾਂ ਕਿਲੋ ਦੋ ਟਾਈਮ ਚੋ ਸਕਦਾ ਬੰਦਾ?
ਆਪਣੇ ਘਰੇ ਕੋਈ ਭੈਣ ਭਰਾ ਤਸੱਲੀ ਕਰ ਸਕਦਾ ਆਪਣੇ ਘਰ ਦੀ, ਕਿਸੇ ਦੇ ਘਰ ਦੀ ਕੋਈ ਗਾਰੰਟੀ ਨਹੀਂ ਬਾਈ ਆਪਣੀ।
ਓਕੇ। ਅੱਛਾ ਬਾਈ, ਇਹਦੀ ਡਿਮਾਂਡ ਕੀ ਰੱਖਦੇ ਹੋ?
ਡਿਮਾਂਡ ਬਾਈ ਜੀ ਲੈਣ ਦੇ ਸੱਤਰ ਹਜ਼ਾਰ ਰੁਪਏ ਜੱਸ ਨੂੰ।
ਬੱਚਾ ਬੱਚਾ ਨਾਲ ਠੀਕ ਹੈ।
ਬੱਚਾ ਬਾਈ ਇਹ ਅਠਾਰਵਾਂ ਦੇਣਾ ਸੂਈ ਨੂੰ ਸਹੀ ਨੂੰ, ਤੇ ਦੋ ਦੰਦ ਦਾ ਦੰਦ ਵੀ ਵਿਖਾਵਾਂਗੇ ਬਾਈ ਜ਼ਰੂਰ ਆਪਾਂ ਪਹਿਲਾਂ।
ਸੋ ਦੰਦ ਦੋਸਤੋ ਵੀਡੀਓ 'ਚ ਦਿਖਾ ਦੇਣੇ ਆ। ਅਠਾਰਵਾਂ ਦਿਨ ਸੂਈ ਨੂੰ, ਵੱਛੇ ਨੂੰ ਜਨਮ ਦਿੱਤਾ ਹੈ, ਦੁੱਧ ਪੰਦਰਾਂ ਕਿਲੋ ਹਾਜ਼ਰ, ਕਨਫਰਮ ਦੋ ਦੰਦ। ਠੀਕ ਹੈ ਬਾਈ। ਥਣ ਇਹਦਾ ਤੁਸੀਂ ਦੇਖ ਸਕਦੇ ਹੋ, ਹਜੇ ਉਮਰ ਵੀ ਛੋਟੀ ਚ, ਵੈਸੇ ਮਸ਼ੀਨੀ ਚੁਆਈ ਵਾਸਤੇ ਬਹੁਤ ਵਧੀਆ ਰਹੂਗਾ, ਹੱਥੀਂ ਤੁਸੀਂ ਆਪ ਪਾਸ ਕਰ ਲਓ। ਨਾੜਾਂ ਹਵਾਨੇ ਤੇ ਚੰਗੀਆਂ, ਢਾਂਚਾ ਵੀ ਬਹੁਤ ਸੋਹਣਾ। ਡਿਮਾਂਡ ਸੱਤਰ ਹਜ਼ਾਰ ਇਹਦੀ ਹੈ। ਮੇਰੇ ਖਿਆਲ 'ਚ ਇੰਨੀ ਵਧੀਆ ਬਰੀਡ ਕੁਆਲਿਟੀ ਦੀ ਜੇ ਆਪਾਂ ਗੱਲ ਕਰੀਏ ਤਾਂ ਸੱਤਰ ਹਜ਼ਾਰ ਰੇਟ ਤੁਹਾਨੂੰ ਜਾਇਜ਼ ਲੱਗੂ। ਉੱਤੋਂ ਢਾਂਚਾ ਬਿਲਕੁਲ ਸਟਰੇਟ ਹੈ, ਪੰਦਰਾਂ ਕਿਲੋ ਦੁੱਧ ਹਾਜ਼ਰ ਹੈ, ਦੋ ਦੰਦ ਦਾ ਹਜੇ, ਦੂਜੇ ਸੂਏ 'ਚ ਜ਼ਿਆਦਾ ਕੀਮਤ ਦੀ ਗਾਂ ਬਣ ਜਾਣੀ ਹੈ। ਹਵਾਨਾ ਫਿਟਿੰਗ ਵਾਲਾ, ਸਿਰਫ ਇੱਕ ਥਣ ਜ਼ਰੂਰ ਨੋਟ ਕਰਨ ਵਾਲੀ ਗੱਲ ਆ, ਬਾਕੀ ਜਿਹਦੇ ਕੋਲ ਮਸ਼ੀਨ।
ਬਾਈ ਮਸ਼ੀਨੀ ਆ ਥਣ ਇਹਦਾ, ਚਵਾਈ ਹੱਥੀਂ ਹੋ ਜਾਂਦੀ ਆ, ਪਰ ਦੋਨੇ ਬੰਨੇ ਬਹਿ ਕੇ ਛੇਤੀ ਚੋਈ ਜਾਂਦੀ ਆ।
ਹੂੰ ਹੂੰ ਠੀਕ ਹੈ,
ਇਹ ਖੁਦ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਆ ਬਾਈ ਖੁਦ ਆਪ।
ਠੀਕ ਹੈ। ਜਸਵੰਤ, ਗੋਲ ਗੇੜਾ ਕਢਾਈ ਇਹਦਾ ਹੋਰ ਬਈ। ਸੋ ਦੋਸਤੋ ਵੈੜ ਫੇਰ ਦੇਖੋ, ਬਹੁਤ ਸੋਹਣਾ ਢਾਂਚਾ, ਹਜੇ ਦੋ ਦੰਦ ਵੱਛੀ, ਸਟਰਕਚਰ ਦੇਖੋ ਇਹਦਾ ਤੁਸੀਂ। ਦੁੱਧ ਕਈ ਵਾਰ ਇਹ ਹੋ ਸਕਦਾ ਹੁੰਦਾ ਵੀ ਕਿਸੇ ਭਰਾ ਕੋਲ ਘੱਟ ਕੇਅਰ ਹੁੰਦੀ ਹੈ ਜਾਂ ਨਹੀਂ ਗਾਂ ਦਾ ਦੁੱਧ ਸਮਝ ਆਉਂਦੀ ਚੋਣ ਵਾਸਤੇ, ਦੁੱਧ ਜ਼ਿਆਦਾ ਦੇ ਸਕਦੀ ਹੈ ਜਿੱਦਾਂ ਦਾ ਇਹਦਾ ਸਟਰਕਚਰ ਹੈ। ਖੈਰ ਇਸ ਸੂਏ ਜਿੰਨਾ ਦੁੱਧ ਹੈਗਾ ਉਹ ਤੁਹਾਨੂੰ ਦੱਸਦਾ, ਅਗਲੇ ਸੂਏ 'ਚ ਤੁਸੀਂ ਇਸ ਤੋਂ ਵੱਧ ਚੋਲੋਗੇ ਦੁੱਧ ਵੀ ਤੇ ਇਹ ਕੀਮਤ ਵੀ ਵਧਾਊਗੀ ਆਪਦੀ। ਕੱਟ ਵਾਲਾ ਹਵਾਨਾ ਤੁਹਾਨੂੰ ਚੰਗਾ ਨਜ਼ਰ ਆਊਗਾ।
ਇਹ ਤੋਂ ਅੱਗੇ ਇੱਕ।
ਸੀਲ ਠੰਡੀ ਬਹੁਤ ਆ ਬਾਈ, ਸੀਲ ਠੰਡੀ ਤਾਂ ਆਈ ਆ ਵੀ ਦੋਨੇ ਬੰਨੇ ਬਹਿ ਕੇ ਅਸੀਂ ਐਂ ਚੋ ਲੈਂਦੇ ਆ, ਤਾਂ ਕਿ ਚੋਣ ਚੂਣ ਬਹੁਤ ਚੰਗਾ ਐ ਨਹੀਂ ਮੰਨ ਕੇ ਚੱਲ
ਠੀਕ ਹੈ ਬਾਈ, ਸੋ ਹੂੰ ਠੀਕ ਹੈ, ਓਕੇ। ਸੋ ਸੋ ਚਵਾਈ ਦੀ ਚੰਗੀ ਹੈ, ਕੋਈ ਡਰ ਵਾਲੀ ਗੱਲ ਨਹੀਂ।
ਐਂ ਬਹਿ ਕੇ ਚੋ ਲੈਂਦੇ, ਸੀਲ ਬਹੁਤ ਆ ਬਾਈ।
ਸੋ ਇਹ ਪਹਿਲੇ ਨੰਬਰ ਤੇ ਵੈੜ ਤੁਸੀਂ ਦੇਖੋ, ਤੁਹਾਨੂੰ ਪਸੰਦ ਆਊਗੀ। ਡਿਮਾਂਡ ਸੱਤਰ ਹਜ਼ਾਰ। ਇਹਦੇ ਨਾਲ ਇੱਕ ਹੋਣੀ ਹੋਈ ਸੂ ਕੇ ਹਟੀ ਵੈੜ। ਕਿੰਨਾ ਕੁ ਚਿਰ ਹੋ ਗਿਆ ਜਸਵੰਤ ਸੂਈ?
ਬਈ ਨੂੰ ਅੱਧਾ ਘੰਟਾ ਹੋ ਗਿਆ ਸੂਈ ਨੂੰ, ਬਸ ਸਾਫ ਹੀ ਕੀਤੀ ਲਿਆ ਕੇ ਅੰਦਰ ਬੱਚੇ ਨੂੰ ਇਹਨੇ ਜਨਮ।
ਜੇਰ ਅਜੇ ਪੈਣੀ ਹੈ ਨਾ?
ਨਹੀਂ ਬਈ, ਹਜੇ ਅੱਧਾ ਘੰਟਾ ਹੀ ਹੋਇਆ।
ਅੱਛਾ, ਓਕੇ।
ਹਾਂਜੀ, ਦੰਦੋਂ ਚਾਰ ਦੰਦ ਆ ਬਈ, ਪਹਿਲਾ ਸੂਆ ਤੇ ਬੱਚੇ ਨੂੰ ਜਨਮ ਦਿੱਤਾ ਬਈ।
ਬਾਈ ਦੰਦੋਂ ਕਿਵੇਂ ਹੈ? ਠੀਕ ਹੈ। ਕੀ ਰੇਟ ਹੋ?
ਲੈਣ ਦੇਣ ਜੈਸ ਨੂੰ ਰੇਟ ਦਾ ਪਚਵੰਜਾ ਹਜ਼ਾਰ ਰੁਪਈਆ, ਤੋਂ ਚੌਦਾਂ ਪੰਦਰਾਂ ਕਿਲੋ ਨਾਰਮਲ ਪਾ ਦੂਗੀ ਬਈ ਇਹ।
ਠੀਕ ਹੈ, ਪਚਵੰਜਾ ਹਜ਼ਾਰ ਚ ਦੋਸਤੋ ਇਹ ਗਾਂ ਮਿਲੂਗੀ। ਹਜੇ ਹੋਣੀ ਸੂ ਕੇ ਹਟੀ, ਅੱਧਾ ਘੰਟਾ ਮਸਾਂ ਹੀ ਹੋਇਆ, ਜੇਰ ਹਜੇ ਪੈਣ ਵਾਲੀ ਹੈ। ਭਰੇ ਹਵਾਨੇ 'ਚ ਹੀ ਦੇਖ ਲਓ, ਪਚਵੰਜਾ ਹਜ਼ਾਰ 'ਚ ਇਹ ਵੈੜ ਮਿਲੂਗੀ। ਹਾਈਟ ਇਹਦੀ ਮੀਡੀਅਮ ਹੀ ਹੈ, ਬਾਹਲਾ ਵੱਡਾ ਕੱਦ ਕਾਠ ਨਹੀਂਗਾ। ਦੁੱਧ ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਵੀ ਇਹ ਪਾਈ ਜਾਊਗੀ। ਖੈਰ ਦੁੱਧ ਤੁਹਾਡੀ ਸੇਵਾ ਦਾ। ਚਾਰ ਦੰਦ ਹੈ, ਪਹਿਲਾ ਸੂਆ ਸੂਈ ਹੈ। ਭਾਅ ਪਚਵੰਜਾ ਹਜ਼ਾਰ, ਤੋਕੜਾਂ ਵਾਲਾ ਰੇਟ ਹੀ ਹੈ। ਸੋ ਇਹ ਦੋ, ਠੀਕ ਹੈ, ਦੋ ਗਾਵਾਂ ਦੋਸਤੋ, ਦੋ ਵਹਿੜਾਂ ਜਿਹੜੀਆਂ ਉਹ ਵਿਕਰੀ ਵਾਲੀਆਂ ਸੀ।
ਸੀਲ ਠੰਡੀ ਇਹ ਵੀ ਬਹੁਤ ਬਾਦੇ ਬਾਈ। ਇਹ ਬਾਈ ਐਂ ਭਾਵੇਂ ਬੈਠੇ ਰਹੋ, ਚੋਣ ਪਸਮਾਏ ਦਾ ਵੀ ਬਹੁਤ ਚੰਗਾ।
ਠੀਕ ਹੈ, ਬਸ ਠੀਕ ਹੈ। ਜਸਵੰਤ ਭਾਈ, ਉਹ ਵਹਿੜਾਂ ਬਾਰੇ ਦੱਸ ਦਈਏ ਆਪਾਂ। ਵੱਛੀਆਂ ਦੰਦੋਂ ਕਿਵੇਂ ਬਈ ਇਹ ਦੋਨੇ?
ਦੰਦੋਂ ਬਾਈ ਦੋਨੇ ਖੀਰੀਆਂ, ਇਹਦੀ ਏਜ ਹੈਗੀ ਸੱਤ ਮਹੀਨੇ ਬਾਈ, ਇਹਦੀ ਨੌ ਮਹੀਨੇ ਬਾਈ।
ਹੂੰ ਕੀ ਰੇਟ ਰਹੂਗਾ?
ਰੇਟ ਬਾਈ ਜੀ ਇਹਨਾਂ ਦੋਨਾਂ ਦਾ ਲੈਣ ਦੇਣ ਜਾਂ ਬਿਆਲੀ ਹਜ਼ਾਰ ਰੁਪਈਆ ਝੋਟੇ ਦਾ।
ਠੀਕ ਹੈ ਜਸਵੰਤ, ਪਰਲੀ ਜਿਹੜੀ ਵੱਛੀ ਉਹਦੇ ਸਿੰਗ ਦਾਗੇ ਆ, ਫੋਰਟ ਹੈ ਇਹ ਜਾਂ?
ਹਾਂ, ਉਹਦੇ ਸਿੰਗ ਦੀ ਫੋਟ ਫੁੱਟੀ ਆ ਮਾੜੀ ਬਾਈ।
ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ ਇਹ ਦੋ ਵੱਛੀਆਂ ਬਿਆਲੀ ਹਜ਼ਾਰ ਚ ਮਿਲ ਜਾਣਗੀਆਂ।
ਥਣ ਬਹੁਤ ਜ਼ਿਆਦਾ ਚੰਗੇ ਲੱਗੇ ਬਾਈ ਵੱਛੀ ਨੂੰ, ਤੇ ਮੰਨ ਕੇ ਤਿੰਨ ਤਿੰਨ ਪੋਟਿਆਂ ਦੇ, ਢਾਈ ਢਾਈ ਦੇ ਪੋਟਿਆਂ ਦੇ ਥਣ ਹੀ ਲੱਗਿਆ।
ਦੇਖੋ ਤੁਸੀਂ ਇਹਦੇ ਥਣ। ਠੀਕ ਹੈ ਜਸਵੰਤ, ਓਕੇ। ਇਹ ਤਾਂ ਵੱਛੀ ਸ਼ਾਇਦ ਹੀਟ 'ਚ ਵੀ ਆ ਚੁੱਕੀ ਇੱਕ ਵਾਰ, ਇਹ ਲੱਗਦਾ ਅੰਦਾਜ਼ਾ ਹੁੰਦਾ। ਤੇ ਇਹ ਵੱਛੀ ਜਿਹੜੀ ਛੋਟੀ ਉਮਰ ਦਾ ਬੱਚਾ ਹੈ। ਸੋ ਬਿਆਲੀ ਹਜ਼ਾਰ 'ਚ ਦੋ ਵੱਛੀਆਂ ਇੱਕੋ ਜਿਹੀਆਂ ਹੀ ਹੈ, ਜਿਹੜੀ ਮਰਜ਼ੀ ਖਰੀਦ ਲਓ, ਕੱਲੀ ਕੱਲੀ ਦਾ ਰੇਟ ਅਲੱਗ ਤੋਂ ਪਤਾ ਲੱਗ ਜੂਗਾ। ਤੇ ਨਾਲ ਹੀ ਦੋ ਗਾਵਾਂ ਖੜੀਆਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।